ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਖਾਉਣੇ ਆ ਟੌਪ ਦਾ ਨਗੀਨਾ ਨੀਲੀ ਰਾਵੀ ਮੱਝ ਤੁਹਾਨੂੰ। ਮੰਡੀ ਪਹੁੰਚੇ ਆ ਧਨੌਲਾ। ਬਹੁਤ ਹੀ ਵਧੀਆ ਚੰਗੀ ਮੱਝ ਲੈ ਕੇ ਆਇਆ ਹੋਇਆ ਮੇਰਾ ਭਰਾ। ਅਡਰ ਕੁਆਲਿਟੀ ਚੈੱਕ ਕਰ ਲਓ। ਬਹੁਤ ਵਧੀਆ ਚੰਗੀਆਂ ਮੱਝਾਂ ਭਰਾ ਲੈ ਕੇ ਆਇਆ ਹੋਇਆ। 11 ਫਰਵਰੀ 2026 ਦੀ ਲੱਗੀ ਹੋਈ ਮੰਡੀ ਹੈ ਇਹ ਧਨੌਲਾ, ਵੱਡੀ ਮੰਡੀ ਹੈ ਇਹ ਦਿਨ ਦੀ।
ਖੜੀਆਂ ਰਹਿਣਾ, ਇਹ ਨਹੀਂ ਮਈਆਂ ਵੀ ਕੱਪੜਾ।
ਠੰਡੀ ਸੀਲ ਮੱਝ ਆ ਬਾਈ ਕਹਿੰਦਾ। ਰੋਕ ਲਾ, ਰੋਕ ਲਾ ਇੱਕ ਮਿੰਟ। ਬੰਨ੍ਹ ਦੇ, ਕੋਈ ਨਹੀਂ, ਉੱਥੇ ਬੰਨ੍ਹ ਦੇ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਬਾਈ, ਕਿਹੜੇ ਸੂਈ ਬਈ ਆ ਇਹ?
ਹਾਂਜੀ, ਹਾਂਜੀ।
ਕਿਹੜੇ ਸੂਏ?
ਇਹ ਤੀਜਾ ਸੂਆ ਬਾਈ।
ਕਿੰਨਾ ਕੁ ਦੁੱਧ ਕੱਢੂ ਇਹ?
ਇਹ 16 ਕਿਲੋ ਬਾਈ।
16 ਕਿਲੋ ਹੈ। ਕੀ ਰੇਟ ਕਰਤਾ ਇਹਦਾ ਫਿਰ?
ਇਹਦਾ 3 ਲੱਖ ਰੁਪਏ ਬਾਈ।
ਮਾਨਤਾਨ ਕਰਦੇ ਆ ਖੁੱਲਾ ਵਿੱਚੋਂ?
ਕਰਾਂਗੇ।
ਧੰਨਵਾਦ ਭਰਾਵਾ ਤੇਰਾ, ਮਿਹਰਬਾਨੀ।
ਠੀਕ ਹੈ ਬਾਈ।
ਆ ਕਿਹਦੀ ਆ?
ਇਹਦਾ ਇੱਧਰ ਆ ਬਾਈ।
ਹੋਰ ਤਾਂ ਨਹੀਂ ਆਪਣੀ ਇੱਧਰ ਕੋਈ?
ਨਹੀਂ, ਹੋਰ ਕੋਈ ਨਹੀਂ।
ਕਾਹ ਲਈ ਫਿਰਦਾ ਮੇਰਾ ਬਾਈ ਫੁਲਕਾਰੀ ਵਾਲੀ ਮੱਝ। ਚੰਗੀਆਂ ਰੌਣਕਾਂ ਲੱਗੀਆਂ ਹੋਈਆਂ ਬਾਈ ਜੀ ਮੰਡੀ ਧਨੌਲਾ ਤੇ। ਬਹੁਤ ਵਧੀਆ। ਕੀ ਰੇਟ ਕਰਿਆ ਇਹਦਾ?
ਇਹਦਾ ਰੇਟ ਕਰਦੇ ਆ 5 ਲੱਖ ਰੁਪਏ।
ਪੰਜ ਤਾਂ ਧੱਕਾ ਯਾਰ ਤੇਰਾ। ਹੋਰ ਦਿਖਾ ਦਿੰਨੇ ਆ ਮੱਝਾਂ ਤੁਹਾਨੂੰ, ਬਥੇਰੀਆਂ ਆਈਆਂ ਹੋਈਆਂ ਇੱਥੇ। ਆਪਣੀਆਂ ਆਹ ਤੋਰਨਾ ਮਾੜੀ ਜੀ। ਚੰਗੀ ਮੱਝ ਹੋਰ ਦਿਖਾ ਦਿੰਦੇ ਆ ਤੁਹਾਨੂੰ ਇੱਕ, ਬਾਈ ਲੈ ਕੇ ਆਇਆ ਹੋਇਆ, ਸੂਣ ਵਾਲੀ ਲੱਗਦੀ ਆ। ਮੋੜ ਲਿਆ ਬਾਈ। ਬੰਨ੍ਹ ਦੇ, ਬੰਨ੍ਹ ਦੇ। ਆ ਪਹਿਲੀ ਪਾ ਦੇ। ਬੰਨ੍ਹ ਦੇ, ਕੋਈ ਨਹੀਂ, ਕਰ ਲੈ।
ਸੂਣ ਵਾਲੀ ਹੈ ਬਾਈ ਇਹ?
ਹਾਂ ਬਾਈ, ਸੂਣ ਵਾਲੀ ਆ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਮੀਮਸਾ ਵੀਰੇ।
ਕਿਹੜੇ ਜ਼ਿਲ੍ਹੇ 'ਚ ਆਏ?
ਸੰਗਰੂਰ ਜੀ।
ਕੀ ਰੇਟ ਕਰਤਾ?
ਮੁੱਲ ਤਾਂ 2.5 ਲੱਖ ਕਰਦੇ ਆ ਵੀਰੇ।
ਕਿਹੜੇ ਸੂਏ ਸੂਣ ਵਾਲੀ ਆ?
ਇਹ ਤੀਜਾ ਸੂਆ ਸੂਣੀ।
ਘਰ ਦੀ ਹੈ ਕਿ ਆਪਣੀ ਵਪਾਰ ਦਾ ਕੰਮ?
ਨਾ, ਵਪਾਰ ਦੀ ਵੀਰੇ।
ਅੱਛਾ, ਵਪਾਰ ਦਾ ਕੰਮ ਆ।
ਹਾਂਜੀ।
ਕਿੰਨਾ ਮੁੱਲ ਆਖਿਆ?
ਤਾਂ 2.5 ਲੱਖ ਰੁਪਏ ਵੀਰੇ।
2.5 ਲੱਖ। ਮਾਨਤਾਨ ਕਰ ਦਿਆਂਗੇ ਵਿੱਚੋਂ
ਮਾਨਤਾਨ ਕਰਦਾ, ਦੁੱਧ 20 ਕਿਲੋ ਕੱਢਦੀ ਆ ਬਾਈ।
ਵੀ ਤਸੱਲੀ ਨਾਲ ਸਕਦੀ ਘਰੇ ਚੈੱਕ ਕਰ ਲੈ।
ਹਾਂ, ਤਸੱਲੀ ਨਾਲ 20 ਕਿਲੋ ਬਾਈ, ਹਾਂ।
ਤੇ ਨੰਬਰ ਬੋਲ ਦੇ ਫਿਰ ਆਪਦਾ।
88474 62059।
ਹੋਰ ਵੀ ਆਪਣੀ ਕੋਈ ਕੀ ਮੱਝ?
ਬਾਈ ਵੇਚ ਗਈਆਂ ਬਾਈ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ।
ਓਕੇ ਬਾਈ।
ਬਾਜ਼ਾਰ ਲੱਗੇ ਹੋਏ ਆ ਮਿੱਤਰੋ। ਕੀ ਰੇਟ ਕਰਤਾ?
ये 2.5 ਲੱਖ है।
2.5 ਲੱਖ। 2.5 ਲੱਖ ਆ ਬਾਈ ਕਹਿੰਦਾ ਹੈ। ਕਿਆ ਬੂਰੀ ਖੜੀ ਆ, ਆਪਣੀ ਹੈ ਬੂਰੀ?
गाना वाला गाया नहीं, खिलौने वाला।
ਕੁੰਡੀ ਬੂਰੀ ਇੱਕ ਹੋਰ ਆ ਗਈ। ਇਹ ਲੱਗੀ ਆ।
ਨਾਲ ਲੈ ਜਾ ਡਰਾਈਵਰ ਨੂੰ।
ਆਪਣੀ ਹੈ ਬੂਰੀ ਬਾਈ?
ਆਪਣੀ ਆ ਜੀ।
ਕੀ ਰੇਟ ਕਰਿਆ ਜੀ ਇਹਦਾ?
ਇਹਦਾ 2.10 ਮੰਗਦੇ ਜੀ।
ਸੂਣ ਵਾਲੀ ਆ?
ਸੂਣ ਵਾਲੀ ਹੈ ਜੀ।
ਕਿਹੜੇ ਸੂਏ?
ਤੀਸਰੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ ਬਾਈ ਕਹਿੰਦਾ 2 ਲੱਖ 10,000।
10,000।
ਮਾਨਤਾਨ ਕਰ ਦਿਆਂਗੇ,
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ। ਤੀਜੇ ਸੂਏ ਸੂਣ ਵਾਲੀ ਆ, 2 ਲੱਖ 10,000 ਰੇਟ ਆ ਬਾਈ ਜੀ ਇਹਦਾ। ਬਹੁਤ ਚੰਗੀ ਮੱਝ ਆ,
ਦੁੱਧ ਦੇ ਦਿੰਦੀ 18-19 ਕਿਲੋ।
ਬੂਰੀ ਮੱਝ ਆ ਬਾਈ ਦੀ, ਦੁੱਧ ਦੇ ਦਿੰਦੀ ਆ ਕਹਿੰਦਾ 18-19 ਲੀਟਰ। ਤੇ ਸਾਰੇ ਵੀਰਾਂ ਦਾ ਫਿਰ ਧੰਨਵਾਦ ਕਰਦੇ ਆ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਉਹ ਮੰਡੀ ਭਰੀ ਹੋਈ ਆ ਫੁੱਲ।
ਮਹਿੰਗੀ ਪੈ ਗਈ ਭਾਈ, ਮੈਂ ਸੱਚੀ ਕੀਤੀ
ਨਾ ਕੋਈ ਨਾ ਵੱਡਾ ਭਰਾ, ਕੋਈ ਗੱਲ ਨਹੀਂ, ਜੇ ਮਹਿੰਗੀ ਲੈਂਦੀ ਤਾਂ।
ਸਾਰੀਆਂ ਵੀਡੀਓ ਮੰਡੀ ਦੀਆਂ, ਜਗਰਾਉਂ ਮੇਲੇ ਦੀਆਂ ਆਪਣੇ ਚੈਨਲ Bega Sidhu Farm ਤੇ ਚੱਲੀ ਜਾਂਦੀਆਂ, ਦੇਖ ਸਕਦੇ ਹੋ। ਸੌਦੇ ਹੋਈ ਜਾਂਦੇ ਆ।
ਮੱਝ ਕਿਹਦੀ ਆ ਡਬਲ? ਆਪਣੀ ਮੱਝ ਆ?
ਆਪਣੀ।
ਤੋਰਨਾ ਮਾੜੀ ਦਿਖਾਈਏ। ਉਹ ਡਬਲ ਮੱਝ ਦਿਖਾਉਣੇ ਆ ਬਾਈ ਦੀ, ਬਹੁਤ ਚੰਗੇ ਆਰਡਰ ਵਾਲੀ। ਗਾਈਆਂ ਜਿਹੜੇ ਆਰਡਰ ਆ ਬਾਈ। ਮੋੜ ਲਿਆ ਵੀਰੇ। ਲਾਹਾ ਲੂਹਾ ਬਹੁਤ ਆ, ਸਾਈਡ ਜ਼ਰੂਰ ਲੈਂਦੀ ਆ। ਬਾਕੀ ਕੋਈ ਵੀ ਸੌਦਾ ਕਰਨਾ ਮੰਡੀ ਤੇ ਬਾਈ ਜੀ, ਆਪਦੀ ਤਸੱਲੀ ਆਪ ਕਰਨੀ ਆ। ਸਾਡਾ ਫਰਜ਼ ਹੁੰਦਾ ਮੱਝਾਂ ਦਿਖਾਉਣ ਦਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿੱਥੋਂ ਪਹੁੰਚੇ ਹੋ?
ਮੌੜ ਮੰਡੀ ਕੋਲੋਂ ਪੁੱਛੇ, ਕਮਾਲੂ ਤੋਂ।
ਅੱਛਾ, ਕਮਾਲੂ ਤੋਂ। ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਇਹ ਤੀਜਾ ਸੂਆ ਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ ਫਿਰ?
ਦੁੱਧ ਇਹ 18 ਲੀਟਰ ਹੈ ਜੀ।
18 ਲੀਟਰ ਦੁੱਧ ਆ। ਘਰੇ ਰੱਖੇ ਬੰਦਾ ਕੋਈ ਵਧੀਆ, ਠੰਡੀ ਸੀਲਾ?
ਬਹੁਤ ਸਹੀ ਲਈ 19 ਮੈਂ ਹੈ।
ਕੀ ਰੇਟ ਕਰਤਾ?
ਕਰਤਾ ਜੀ 2 ਲੱਖ ਰੁਪਏ।
ਮਾਨਦਾਨ ਕਰ ਦਿਆਂਗੇ ਵਿੱਚੋਂ?
ਹਾਂ, ਕਰ ਦਿਆਂਗੇ ਜੀ।
ਨੰਬਰ ਬੋਲ ਦਿਓ ਫਿਰ ਆਪਣਾ।
94643 54803।
ਆਹ ਤਾਂ ਨਹੀਂ ਆਪਣੀ?
ਆ ਵੀ ਆਪਣੀ ਹੈ ਜੀ।
ਇਹ ਵੀ ਆਪਣੀ ਆ। ਇਹ ਵੀ ਆਪਣੀ ਆ ਬਾਈ ਕਹਿੰਦਾ ਹੈ। ਇਹਨੂੰ ਵੀ ਦਵਾ ਦੇ ਗੇੜਾ ਦਵਾਉਣਾ ਤਾਂ। ਆਰਡਰ ਉਡਰ ਇਹਦਾ ਵੀ ਚੰਗਾ ਲੱਗਿਆ। ਮੋੜ ਲਿਆ ਬਾਈ। ਸਿੰਘ ਕੁੰਡਾ। ਇਹ ਕਿਹੜੇ ਸੂਏ ਸੂਈ ਹੈ ਜੀ?
ਇਹਦਾ ਦੂਜਾ ਸੂਆ ਜੀ।
ਆ ਬੱਚਾ ਇਹਦਾ?
ਹਾਂਜੀ, ਆ ਪਰਸੋਂ ਸੂਈ ਹੈ।
ਪਰਸੋਂ ਸੂਈ ਆ। ਇਹਦਾ ਕੀ ਰੇਟ ਕਰਤਾ?
ਇਹਦਾ 2 ਲੱਖ ਰੁਪਏ ਜੀ।
2 ਲੱਖ। ਇਹ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਇਹਦੇ ਥੱਲੇ 13-14 ਕਿਲੋ ਜੀ।
ਅੱਛਾ, 13-14 ਕਿਲੋ ਦੇ ਦੂ।
ਹਾਂਜੀ।
2 ਲੱਖ ਚ ਮਾਨਤਾਨ ਕਰ ਦਿਆਂਗੇ ਆਪਾਂ।
ਹਾਂ, ਕਰ ਦਿਆਂਗੇ ਜੀ।
ਧੰਨਵਾਦ ਬਾਈ ਤੇਰਾ, ਮਿਹਰਬਾਨੀ, ਸ਼ੁਕਰੀਆ ਭਰਾਵਾ।
ਇਹਦਾ 2 ਲੱਖ ਰੁਪਏ।
ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਨਿੱਤ ਨਵੀਆਂ ਵੀਡੀਓ ਮੰਡੀਆਂ, ਮੇਲਿਆਂ, ਸ਼ਹਿਰਾਂ, ਪਿੰਡਾਂ ਦੀਆਂ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।